ਇਸ ਕਹਾਣੀ ਦੀ ਸ਼ੁਰੂਆਤ ਇੱਕ ਬੰਦੇ ਤੋਂ ਹੁੰਦੀ ਆ ਜੋ ਇੱਕ ਰੱਸੀ ਦੇ ਨਾਲ ਲਟਕ ਰਿਹਾ ਸੀ। ਇਸ ਬੰਦੇ ਦੇ ਹੱਥ ਦੇ ਵਿੱਚ ਇੱਕ ਕੁੜੀ ਹੁੰਦੀ ਆ ਤੇ ਇਸ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੈ ਤੇ ਇਸ ਲਈ ਬੱਚੇ ਨੂੰ ਲੈ ਕੇ ਇਹ ਬੰਦਾ ਇੱਕ ਖਿੜਕੀ ਦੇ ਵਿੱਚੋਂ ਕੁੱਦ ਜਾਂਦਾ ਆ, ਪਰ ਇਸ ਆਦਮੀ ਨੂੰ ਕੁਝ ਨਹੀਂ ਹੁੰਦਾ ਤੇ ਬੱਚਾ ਵੀ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹੁੰਦਾ ਆ। ਬੱਚਾ ਆਪਣੇ ਪਰਿਵਾਰ ਕੋਲ ਚਲਾ ਜਾਂਦਾ ਆ ਤੇ ਇਸ ਤੋਂ ਬਾਅਦ ਇਹ ਬੰਦਾ ਉੱਠਦਾ ਆ ਤੇ ਉਸ ਬੱਚੇ ਦੇ ਕੋਲ ਜਾਂਦਾ ਆ ਤੇ ਉਸ ਬੱਚੇ ਤੋਂ ਉਸ ਦਾ ਨਾਮ ਪੁੱਛਦਾ ਆ, ਪਰ ਕੋਈ ਵੀ ਬੰਦਾ ਇਸ ਦੀ ਗੱਲ ਦਾ ਜਵਾਬ ਨਹੀਂ ਦਿੰਦਾ। ਅਜਿਹਾ ਲੱਗਦਾ ਹੈ ਜਿਵੇਂ ਇਹ ਬੰਦਾ ਉਹਨਾਂ ਨੂੰ ਦਿਸ ਹੀ ਨਾ ਰਿਹਾ ਹੋਵੇ। ਇਸ ਬੰਦੇ ਨੂੰ ਕੁਝ ਵੀ ਸਮਝ ਨਹੀਂ ਆਉਂਦਾ ਤੇ ਫਿਰ ਇਸ ਤੋਂ ਪਿੱਛੇ ਇਹਨੂੰ ਆਵਾਜ਼ ਆਉਂਦੀ ਆ ਕਿਮ। ਕਿਮ ਦਰਅਸਲ ਇਹਦਾ ਹੀ ਨਾਮ ਹੁੰਦਾ ਆ। ਤੇ ਫਿਰ ਜਦੋਂ ਕਿਮ ਪਿੱਛੇ ਦੇਖਦਾ ਹੈ ਤੇ ਪਿੱਛੇ ਇੱਕ ਬੰਦਾ ਤੇ ਇੱਕ ਕੁੜੀ ਹੁੰਦੀ ਆ ਤੇ ਫਿਰ ਕਿਮ ਉਸ ਜਗ੍ਹਾ ਦੇਖਦਾ ਆ ਜਿੱਥੇ ਉਸ ਦੀ ਡੈੱਡ ਬੋਡੀ ਪਈ ਸੀ, ਜਾਣੀ ਕਿ ਕਿਮ ਮਰ ਚੁੱਕਾ ਸੀ। ਕਿਮ ਦੀ ਆਤਮਾ ਨੂੰ ਹੁਣ ਇਹ ਦੋਵੇਂ ਲੋਕ ਹੀ ਦੇਖ ਰਹੇ ਸੀ ਤੇ ਇਹ ਦੋਵੇਂ ਜਾਣੇ ਦਰਅਸਲ ਜਮਦੂਤ ਹੁੰਦੇ ਨੇ। ਇਹ ਕਿਮ ਦੇ ਕੋਲ ਆਉਂਦੇ ਨੇ ਤੇ ਜਿਹੜੀ ਕੁੜੀ ਜਮਦੂਤ ਹੁੰਦੀ ਆ ਉਹ ਕਿਮ ਨੂੰ ਦੱਸਦੀ ਆ ਕਿ ਤੂੰ ਇੱਕ ਪੈਰਾਗੋਨ ਆਤਮਾ ਹੈ, ਜਾਣੀ ਕਿ ਤੂੰ ਇੱਕ ਪਵਿੱਤਰ ਆਤਮਾ ਹੈ ਤੇ ਹਰ ਇੱਕ ਇਨਸਾਨ ਪੈਰਾਗੋਨ ਨਹੀਂ ਹੁੰਦਾ, ਪਰ ਤੂੰ ਪੈਰਾਗੋਨ ਹੈ। ਤੇ ਉਹ ਕਿਮ ਨੂੰ ਦੱਸਦੇ ਨੇ ਕਿ ਤੈਨੂੰ 7 ਟ੍ਰਾਇਲ ਪਾਰ ਕਰਨੇ ਹੋਣਗੇ, ਜਿਸ ਤੋਂ ਬਾਅਦ ਤੇਰਾ ਦੂਸਰਾ ਜਨਮ ਹੋ ਜਾਵੇਗਾ। ਇਹਨਾਂ ਦੇ ਵਿੱਚੋਂ ਜਿਹੜਾ ਤੀਜਾ ਜਮਦੂਤ ਹੁੰਦਾ ਏ ਉਹ ਇਹਨਾਂ ਦਾ ਬੌਸ ਹੁੰਦਾ ਏ ਤੇ ਇਸੇ ਤਰ੍ਹਾਂ ਇਹਨਾਂ ਤਿੰਨਾਂ ਦਾ ਨਾਮ ਐਵੇਂ ਹੁੰਦਾ ਹੈ। ਕੁੜੀ ਦਾ ਨਾਮ ਹੁੰਦਾ ਹੈ ਜਮਦੂਤ ਸੀ, ਬੌਸ ਦਾ ਨਾਮ ਹੁੰਦਾ ਹੈ ਜਮਦੂਤ ਏ ਤੇ ਤੀਜੇ ਜਮਦੂਤ ਦਾ ਨਾਮ ਹੁੰਦਾ ਹੈ ਜਮਦੂਤ ਬੀ। ਕਿਮ ਅਜੇ ਵੀ ਆਪਣੀ ਮੌਤ ਦੇ ਸਦਮੇ ਵਿੱਚ ਹੁੰਦਾ ਆ। ਉਹ ਆਪਣੀ ਮਾਂ ਨੂੰ ਮਿਲਣਾ ਚਾਹੁੰਦਾ ਸੀ, ਪਰ ਇਹ ਉਹਨੂੰ ਕਹਿੰਦੇ ਨੇ ਕਿ ਮਰਨ ਤੋਂ ਬਾਅਦ ਬੰਦਾ ਧਰਤੀ ਤੇ ਇੱਧਰ-ਉੱਧਰ ਨਹੀਂ ਜਾ ਸਕਦਾ। ਫਿਰ ਆਕਾਸ਼ ਦੇ ਵਿੱਚ ਦੂਜੀ ਦੁਨੀਆ 'ਚ ਜਾਣ ਦਾ ਰਸਤਾ ਖੁੱਲ੍ਹਦਾ ਆ, ਜਿਸ ਵਿੱਚ ਕਿਮ ਦੀ ਆਤਮਾ ਚਲੀ ਜਾਂਦੀ ਆ ਤੇ ਅਗਲੇ ਸੀਨ 'ਚ ਅਸੀਂ ਦੇਖਦੇ ਹਾਂ ਕਿ ਕਿਮ ਹੁਣ ਦੂਜੀ ਦੁਨੀਆ ਦੇ ਵਿੱਚ ਪਹੁੰਚ ਚੁੱਕਾ ਆ, ਜਿੱਥੇ ਕਈ ਆਤਮਾ ਉਸ ਦੇ ਇਰਦ-ਗਿਰਦ ਘੁੰਮ ਰਹੀਆਂ ਹੁੰਦੀਆਂ ਨੇ। ਪਰ ਇੱਥੇ ਜ਼ਿਆਦਾ ਮਾਣ ਸਨਮਾਨ ਕਿਮ ਨੂੰ ਹੀ ਮਿਲ ਰਿਹਾ ਸੀ ਕਿਉਂਕਿ ਉਹ ਇੱਕ ਪੈਰਾਗੋਨ ਆਤਮਾ ਸੀ। ਪਰ ਉਹਨੂੰ ਆਪਣੇ ਆਪ ਨੂੰ ਪਵਿੱਤਰ ਸਾਬਤ ਹੋਣ ਦੇ ਵਿੱਚ ਵੀ 7 ਸਵਰਗਾਂ ਤੋਂ ਗੁਜ਼ਰਨਾ ਸੀ ਤੇ ਇੱਥੇ ਇਹ ਤਿੰਨੋਂ ਜਮਦੂਤ ABC ਵੀ ਉਹਦੇ ਨਾਲ ਹੁੰਦੇ ਨੇ। ਸਭ ਤੋਂ ਪਹਿਲਾਂ ਕਿਮ ਨੂੰ ਹੈਲ ਆਫ ਮਰਡਰ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਇੱਥੇ ਉਹਨਾਂ ਲੋਕਾਂ ਨੂੰ ਪੇਸ਼ ਕੀਤਾ ਜਾਂਦਾ ਹੈ ਜਿਨ੍ਹਾਂ ਕਿਸੇ ਦਾ ਕਤਲ ਕੀਤਾ ਹੋਵੇ ਜਾਂ ਕਿਸੇ ਦੀ ਵਜ੍ਹਾ ਕਰਕੇ ਮਰੇ ਹੋਣ। ਕਿਮ ਆਪਣੇ ਆਸ-ਪਾਸ ਦੇਖਦਾ ਹੈ ਜਿੱਥੇ ਅੱਗ ਦਾ ਲਾਵਾ ਹੁੰਦਾ ਹੈ। ਇੱਥੇ ਕਈ ਆਤਮਾ ਇਸ ਅੱਗ ਦੇ ਲਾਵੇ ਦੇ ਵਿੱਚ ਫਸੀਆਂ ਹੁੰਦੀਆਂ ਨੇ ਤੇ ਇਸ ਤੋਂ ਬਾਅਦ ਇੱਥੇ ਗੋਡ ਆਫ ਮਰਡਰ ਨੂੰ ਦਿਖਾਇਆ ਜਾਂਦਾ ਹੈ ਤੇ ਗੋਡ ਆਫ ਮਰਡਰ ਦੇ ਥੱਲੇ ਦੋ EMPLOYEE ਹੁੰਦੇ ਨੇ।
ਫਿਰ ਇੱਕ EMPLOYEE ਬੋਲਦਾ ਹੈ ਕਿ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਬਿਲਡਿੰਗ ਵਿੱਚ ਅੱਗ ਲੱਗ ਗਈ ਸੀ, ਜਿੱਥੇ ਕਿਮ ਇੱਕ ਬੰਦੇ ਦੀ ਜਾਨ ਬਚਾ ਸਕਦਾ ਸੀ, ਪਰ ਕਿਮ ਨੇ ਉਸ ਦੀ ਜਾਨ ਬਚਾਉਣ ਦੀ ਬਜਾਏ ਆਪਣੀ ਜਾਨ ਬਚਾਈ। ਦੂਜਾ EMPLOYEE ਬੋਲਦਾ ਹੈ ਕਿ ਇਹ ਇੱਕ ਕਤਲ ਹੈ, ਇਸ ਲਈ ਇਹਨੂੰ 50 ਸਾਲਾਂ ਤੱਕ ਜਲਦੇ ਲਾਵੇ ਵਿੱਚ ਸੁੱਟ ਦੇਣਾ ਚਾਹੀਦਾ ਹੈ। ਜਮਦੂਤ ਕਿਮ ਦੀ ਸਪੋਰਟ ਵਿੱਚ ਕਹਿੰਦੇ ਨੇ ਕਿ ਤੁਹਾਨੂੰ ਇਸ ਗੱਲ ਤੇ ਨਜ਼ਰ ਮਾਰਨੀ ਚਾਹੀਦੀ ਹੈ। ਦਰਅਸਲ ਉਸ ਦਿਨ ਕਿਮ ਦਾ ਸਾਥੀ ਇੱਕ ਪੱਥਰ ਦੇ ਥੱਲੇ ਫਸ ਗਿਆ ਸੀ। ਫਿਰ ਜਦ ਕਿਮ ਉਸ ਪੱਥਰ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਕਿਸੇ ਦੀ ਆਵਾਜ਼ ਆਈ। ਕਿਮ ਦੇ ਸਾਥੀ ਨੇ ਕਿਹਾ ਕਿ ਤੂੰ ਇਹ ਪੱਥਰ ਨਹੀਂ ਚੱਕ ਸਕਦਾ, ਇਸ ਲਈ ਤੈਨੂੰ ਦੂਜੇ ਦੀ ਮਦਦ ਕਰਨੀ ਚਾਹੀਦੀ ਆ। ਤੇ ਉਸ ਦਿਨ ਕਿਮ ਨੇ 8 ਲੋਕਾਂ ਦੀ ਜਾਨ ਬਚਾਈ। ਹਾਲਾਂਕਿ ਉਹ ਆਪਣੇ ਸਾਥੀ ਦੀ ਜਾਨ ਵੀ ਬਚਾਉਣਾ ਚਾਹੁੰਦਾ ਸੀ, ਪਰ ਉਦੋਂ ਤੱਕ ਉਹ ਬਿਲਡਿੰਗ ਗਿਰ ਚੁੱਕੀ ਸੀ, ਜਿਸ ਕਰਕੇ ਉਹ ਆਪਣੇ ਸਾਥੀ ਦੀ ਜਾਨ ਨਹੀਂ ਬਚਾ ਸਕਿਆ। ਇਹ ਸੁਣ ਕੇ ਹੁਣ ਗੋਡ ਆਫ ਡੈਥ ਕਹਿੰਦਾ ਹੈ ਕਿ ਕਿਮ ਬੇਕਸੂਰ ਹੈ ਤੇ ਉਸ ਨੂੰ ਛੱਡ ਦਿੱਤਾ ਜਾਂਦਾ ਹੈ। ਹੁਣ ਤਿੰਨੋਂ ਦੇ ਤਿੰਨੋਂ ਕਿਮ ਨੂੰ ਉਸ ਦੇ ਅਗਲੇ ਟ੍ਰਾਇਲ ਲਈ ਲੈ ਕੇ ਜਾਂਦੇ ਹਨ। ਉਸ ਦਾ ਅਗਲਾ ਟ੍ਰਾਇਲ ਹੁੰਦਾ ਹੈ ਗੋਡ ਆਫ ਇੰਡੋਲੈਂਸ। ਇੱਥੇ ਉਹਨਾਂ ਲੋਕਾਂ ਦਾ ਟ੍ਰਾਇਲ ਹੁੰਦਾ ਹੈ ਜੋ ਆਲਸੀ ਹੁੰਦੇ ਨੇ, ਜੋ ਆਪਣਾ ਕੰਮ ਚੰਗੀ ਤਰ੍ਹਾਂ ਨਹੀਂ ਕਰਦੇ। ਇੱਥੇ ਕਿਮ ਇਹਨਾਂ ਤਿੰਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਮੇਰੀ ਹੈਲਪ ਕਿਉਂ ਕਰ ਰਹੇ ਹੋ? ਜਮਦੂਤ ਸੀ ਦੱਸਦੀ ਆ ਕਿ ਜਮਰਾਜ ਨੇ ਉਹਨਾਂ ਤਿੰਨਾਂ ਨੂੰ ਵਾਅਦਾ ਕੀਤਾ ਆ ਕਿ ਜੇ ਉਹਨਾਂ ਤਿੰਨਾਂ ਨੇ 49 ਦਿਨਾਂ ਵਿੱਚ 49 ਆਤਮਾ ਨੂੰ ਪੁਨਰ ਜਨਮ ਦਿਲਾ ਦਿੱਤਾ ਤਾਂ ਉਹਨਾਂ ਨੂੰ ਵੀ ਦੁਬਾਰਾ ਜਨਮ ਮਿਲ ਜਾਏਗਾ। ਪਰ ਕਿਸੇ ਵੀ ਆਤਮਾ ਨੂੰ ਪੁਨਰ ਜਨਮ ਜਮਾਉਣ ਦੇ ਵਿੱਚ ਤਿੰਨਾਂ ਨੂੰ 49 ਦਿਨ ਤੋਂ ਜ਼ਿਆਦਾ ਟਾਈਮ ਨਹੀਂ ਮਿਲ ਸਕਦਾ। ਜਦੋਂ ਕੋਈ ਇਨਸਾਨ ਮਰ ਜਾਂਦਾ ਹੈ ਤਾਂ 49 ਦਿਨ ਵਿੱਚ ਉਸ ਦੀ ਆਤਮਾ ਨੂੰ 7 ਟ੍ਰਾਇਲ ਪਾਰ ਕਰਾਉਣੇ ਹੁੰਦੇ ਹਨ ਤੇ ਇਹ ਸਿਰਫ ਪੈਰਾਗੁਣ ਆਤਮਾ ਨਾਲ ਹੀ ਹੋ ਸਕਦਾ ਆ। ਇਸ ਤੋਂ ਪਹਿਲਾਂ ਵੀ ਇਹ ਤਿੰਨੇ ਜਮਦੂਤ ਹੁਣ ਤੱਕ 47 ਆਤਮਾ ਨੂੰ ਟ੍ਰਾਇਲ ਪਾਰ ਕਰਾ ਚੁੱਕੇ ਨੇ ਤੇ ਕਿਮ ਇਹਨਾਂ ਦੀ 48ਵੀਂ ਆਤਮਾ ਵਾ। ਕਿਮ ਕਹਿੰਦਾ ਹੈ ਕਿ ਮੈਂ ਦੁਬਾਰਾ ਜਨਮ ਨਹੀਂ ਲੈਣਾ ਚਾਹੁੰਦਾ, ਪਰ ਜਮਦੂਤ ਇਹ ਕਹਿੰਦਾ ਆ ਕਿ ਉਹ ਇਹ ਡਿਸਾਈਡ ਨਹੀਂ ਕਰ ਸਕਦਾ। ਇਸ ਲਈ ਇਹ ਚਾਰੋਂ ਹੁਣ ਗੋਡ ਆਫ ਐਂਜਲ ਦੇ ਕੋਲ ਲੈ ਕੇ ਜਾਂਦੇ ਨੇ, ਜਿੱਥੇ ਕਿਮ ਦਾ ਦੂਜਾ ਟ੍ਰਾਇਲ ਹੁੰਦਾ ਹੈ। ਇੱਥੇ ਗੋਡ ਆਫ ਐਂਜਲ ਨੂੰ ਕਿਮ ਦੇ ਸਾਰੇ ਕੰਮ ਦਿਖਾਏ ਜਾਂਦੇ ਨੇ, ਕਿਵੇਂ ਉਸਨੇ ਆਪਣੀ ਜ਼ਿੰਦਗੀ ਨੂੰ ਰਿਸਕ ਵਿੱਚ ਪਾ ਕੇ ਦੂਜਿਆਂ ਦੀ ਲਾਈਫ ਬਚਾਈ। ਇਹ ਦੇਖ ਕੇ ਗੋਡ ਆਫ ਐਂਜਲ ਇੰਪ੍ਰੈਸ ਹੋ ਗਈ ਸੀ। ਉਹ ਕਹਿੰਦੀ ਹੈ ਕਿ ਤੇਰੀ ਤਾਂ ਮੂਰਤੀ ਬਣਾਉਣੀ ਚਾਹੀਦੀ ਹੈ, ਤੂੰ ਇਹ ਸਾਰੇ ਕੰਮ ਕਿਵੇਂ ਕੀਤੇ? ਕਿਮ ਕਹਿੰਦਾ ਹੈ ਕਿ ਮੈਂ ਇਹ ਸਭ ਪੈਸਿਆਂ ਦੇ ਲਈ ਕੀਤਾ। ਇਹ ਸੁਣ ਕੇ ਗੋਡ ਆਫ ਐਂਜਲ ਗੁੱਸੇ ਵਿੱਚ ਆ ਜਾਂਦੀ ਹੈ ਤੇ ਉਹ ਕਿਮ ਨੂੰ ਕਹਿੰਦੀ ਹੈ ਕਿ ਤੂੰ ਪੈਸਿਆਂ ਨੂੰ ਜ਼ਿਆਦਾ ਅਹਿਮੀਅਤ ਦਿੱਤੀ, ਇਸ ਲਈ ਤੈਨੂੰ ਸਜ਼ਾ ਜ਼ਰੂਰ ਮਿਲੇਗੀ। ਇਸ ਲਈ ਕਿਮ ਨੂੰ ਹੁਣ ਉਸ ਬੇੜੀ ਦੇ ਉੱਤੇ ਬਿਠਾ ਦਿੱਤਾ ਜਾਂਦਾ ਆ। ਕਿਮ ਪਿੱਛੇ ਦੇਖਦਾ ਹੈ ਜਿੱਥੇ ਹਜ਼ਾਰਾਂ ਆਤਮਾ ਇੱਕ ਚਕਲੇ ਵੇਲਣੇ ਦੀ ਤਰ੍ਹਾਂ ਰੋਟੀ ਦੀ ਤਰ੍ਹਾਂ ਵੇਲਿਆ ਜਾ ਰਿਹਾ ਸੀ।
ਇਸ ਤੋਂ ਪਹਿਲਾਂ ਕਿ ਕਿਮ ਵੀ ਉੱਥੇ ਜਾ ਡਿੱਗਦਾ, ਜਮਦੂਤ ਪਾਣੀ 'ਚ ਛਲਾਂਗ ਮਾਰ ਕੇ ਉਸ ਦੀ ਬੇੜੀ ਨੂੰ ਰੋਕ ਲੈਂਦੇ ਨੇ। ਉਹ ਗੋਡ ਆਫ ਐਂਜਲ ਨੂੰ ਕਹਿੰਦੇ ਨੇ ਕਿ ਕਿਮ ਨੇ ਕਦੇ ਵੀ ਆਰਾਮ ਨਹੀਂ ਕੀਤਾ। ਉਸਨੇ ਆਪਣੇ ਪਰਿਵਾਰ ਲਈ ਗੱਡੀ ਚਲਾਈ, ਫਾਇਰ ਬ੍ਰਿਗੇਡ ਦਾ ਕੰਮ ਕੀਤਾ। ਹਾਲਾਂਕਿ ਉਹ ਇਹ ਕੰਮ ਪੈਸਿਆਂ ਲਈ ਕਰ ਰਿਹਾ ਸੀ, ਪਰ ਉਸ ਨੇ ਇਹ ਪੈਸੇ ਆਪਣੀ ਬਿਮਾਰ ਮਾਂ ਤੇ ਛੋਟੇ ਭਰਾ ਦੀ ਪੜ੍ਹਾਈ ਲਈ ਖਰਚ ਕੀਤੇ। ਇਹ ਸਭ ਸੁਣ ਕੇ ਗੋਡ ਆਫ ਐਂਜਲ ਕਿਮ ਨੂੰ ਮਾਫ ਕਰ ਦਿੰਦੀ ਹੈ ਤੇ ਇਸੇ ਤਰ੍ਹਾਂ ਕਿਮ ਇਹ ਟ੍ਰਾਇਲ ਵੀ ਪਾਰ ਕਰ ਜਾਂਦਾ ਹੈ। ਹੁਣ ਕਿਮ ਤੇ ਜਮਦੂਤ ਤੀਜੇ ਟ੍ਰਾਇਲ ਲਈ ਨਿਕਲ ਜਾਂਦੇ ਹਨ। ਹੁਣ ਇਹ ਪਹੁੰਚਦੇ ਨੇ ਹੈਲ ਆਫ ਡਿਸੀਜ਼ ਵਿੱਚ। ਇੱਥੇ ਉਹਨਾਂ ਲੋਕਾਂ ਨੂੰ ਸਜ਼ਾ ਮਿਲਦੀ ਹੈ ਜਿੱਥੇ ਲੋਕ ਇੱਕ ਦੂਜੇ ਨਾਲ ਧੋਖਾ ਕਰਦੇ ਨੇ। ਫਿਰ ਜਦੋਂ ਇਹ ਰਸਤੇ ਵਿੱਚ ਹੁੰਦੇ ਨੇ ਤਾਂ ਰਾਹ 'ਚ ਇਹਨਾਂ ਤੇ ਪਿਸ਼ਾਚ ਹਮਲਾ ਕਰ ਦਿੰਦੇ ਨੇ। ਇਹ ਦੇਖ ਕੇ ਜਮਦੂਤ ਹੈਰਾਨ ਹੋ ਜਾਂਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਇਹਨਾਂ ਦੇ ਉੱਪਰ ਹਮਲਾ ਨਹੀਂ ਸੀ ਹੋਇਆ। ਜਮਦੂਤ ਇਹ ਕਹਿੰਦਾ ਹੈ ਕਿ ਹੋ ਸਕਦਾ ਹੈ ਕਿ ਕਿਮ ਦੀ ਮਾਂ ਜਾਂ ਭਰਾ ਬਹੁਤ ਹੀ ਬੁਰੇ ਤਰੀਕੇ ਨਾਲ ਮਰੇ ਹੋਣਗੇ ਤੇ ਉਹਨਾਂ ਦੀ ਆਤਮਾ ਬਦਲਾ ਲੈਣਾ ਚਾਹੁੰਦੀ ਹੈ, ਇਸੇ ਲਈ ਇਹਨਾਂ ਪਿਸ਼ਾਚਾਂ ਨੇ ਸਾਡੇ ਤੇ ਹਮਲਾ ਕੀਤਾ ਤੇ ਸਾਨੂੰ ਕਿਸੇ ਵੀ ਹਾਲਤ ਦੇ ਵਿੱਚ ਕਿਮ ਨੂੰ 7 ਟ੍ਰਾਇਲ ਪਾਰ ਕਰਾਉਣੇ ਹੋਣਗੇ। ਇਸ ਲਈ ਜਮਦੂਤ ਇਹ ਧਰਤੀ ਤੇ ਚਲਾ ਜਾਂਦਾ ਆ ਤੇ ਇੱਥੇ ਜਮਦੂਤ ਬੀ ਤੇ ਸੀ ਹੀ ਕਿਮ ਦੇ ਨਾਲ ਰਹਿੰਦੇ ਨੇ। ਜਮਦੂਤ ਸੀ ਟ੍ਰਾਇਲ ਤੇ ਲੈ ਕੇ ਪਹੁੰਚਦੇ ਨੇ ਤੇ ਇੱਥੇ ਕਿਮ ਦੇ ਉੱਪਰ ਇੱਕ ਇਲਜ਼ਾਮ ਹੁੰਦਾ ਆ ਕਿ ਉਸਨੇ ਆਪਣੇ ਸਾਥੀ ਦੀ ਜਾਨ ਨਹੀਂ ਬਚਾਈ ਤੇ ਉਸਨੇ ਆਪਣੇ ਸਾਥੀ ਦੀ ਬੇਟੀ ਨੂੰ ਉਸ ਦਾ ਪਿਤਾ ਬਣ ਕੇ ਝੂਠੇ ਲੈਟਰ ਲਿਖੇ ਤੇ ਉਸ ਦੀ ਬੇਟੀ ਤੋਂ ਉਸ ਦੇ ਪਿਤਾ ਦੀ ਮੌਤ ਦੀ ਖਬਰ ਵੀ ਲੁਕੋਈ। ਜਦੋਂ ਉਸ ਦੀ ਬੇਟੀ ਨੂੰ ਉਹਦੇ ਪਿਤਾ ਦੀ ਖਬਰ ਪਤਾ ਲੱਗੀ ਤਾਂ ਉਹਨੂੰ ਬਹੁਤ ਦੁੱਖ ਲੱਗਾ ਤੇ ਨਾਲ ਹੀ ਕਿਮ ਨੇ ਆਪਣੀ ਮਾਂ ਨੂੰ ਵੀ ਧੋਖੇ 'ਚ ਰੱਖਿਆ। ਆਪਣੀ ਮਾਂ ਨੂੰ ਝੂਠੇ ਲੈਟਰ ਲਿਖੇ, ਜਿਨ੍ਹਾਂ ਵਿੱਚ ਕਿਮ ਨੇ ਲਿਖਿਆ ਕਿ ਮੇਰਾ ਵਿਆਹ ਹੋ ਗਿਆ ਆ ਤੇ ਮੇਰਾ ਛੋਟਾ ਬੱਚਾ ਵੀ ਆ। ਦਰਅਸਲ ਕਿਮ 15 ਸਾਲ ਪਹਿਲਾਂ ਘਰ ਛੱਡ ਕੇ ਚਲਾ ਗਿਆ ਸੀ। ਇਹਨਾਂ 15 ਸਾਲਾਂ ਵਿੱਚ ਉਹ ਕਦੇ ਵੀ ਘਰ ਨਹੀਂ ਗਿਆ ਤੇ ਜਦੋਂ ਕਿਮ ਤੋਂ ਇਹਨਾਂ ਦੋਵੇਂ ਝੂਠ ਬੋਲਣ ਦੀ ਵਜ੍ਹਾ ਪੁੱਛੀ ਜਾਂਦੀ ਆ ਤਾਂ ਕਿਮ ਦੇ ਕੋਲ ਕੋਈ ਵੀ ਜਵਾਬ ਨਹੀਂ ਹੁੰਦਾ। ਇਸ ਲਈ ਕਿਮ ਨੂੰ ਹੁਣ ਸਜ਼ਾ ਮਿਲਣ ਲੱਗਦੀ ਆ ਤੇ ਉਸ ਦੀ ਜ਼ੁਬਾਨ ਕੱਟਣ ਵਾਲੀ ਸੀ। ਇਸ ਦੌਰਾਨ ਜਮਦੂਤ ਸੀ ਕਹਿੰਦੀ ਹੈ ਕਿ ਮੰਨਿਆ ਕਿ ਕਿਮ ਨੇ ਝੂਠੇ ਲੈਟਰ ਲਿਖੇ। ਦਰਅਸਲ ਕਿਮ ਇਹ ਚਾਹੁੰਦਾ ਸੀ ਕਿ ਉਹਦੇ ਸਾਥੀ ਦੀ ਬੇਟੀ ਨੂੰ ਉਹਦੇ ਪਿਤਾ ਦੇ ਮਰਨ ਦੀ ਨਿਊਜ਼ ਨਾ ਪਤਾ ਲੱਗੇ, ਕਿਉਂਕਿ ਉਹ ਉਸ ਟਾਈਮ ਬਹੁਤ ਛੋਟੀ ਸੀ ਤੇ ਉਸ ਟਾਈਮ ਉਸ ਕੁੜੀ ਨੂੰ ਪੜ੍ਹਾਈ ਤੇ ਧਿਆਨ ਦੇਣ ਦੀ ਲੋੜ ਸੀ। ਇਸ ਲਈ ਉਹ ਕੁੜੀ ਆਪਣੇ ਪਿਤਾ ਦਾ ਲੈਟਰ ਦੇਖ ਕੇ ਖੁਸ਼ ਹੁੰਦੀ ਸੀ ਤੇ ਉਸਨੇ ਆਪਣੀ ਜ਼ਿੰਮੇਵਾਰੀ ਸਾਂਭੀ ਤੇ ਜਦੋਂ ਉਹ ਵੱਡੀ ਹੋਈ ਫਿਰ ਉਸ ਨੂੰ ਆਪਣੇ ਪਿਤਾ ਦੇ ਮੌਤ ਦੀ ਖਬਰ ਪਤਾ ਲੱਗੀ, ਪਰ ਹੁਣ ਉਹ ਵੱਡੀ ਹੋ ਗਈ ਸੀ ਤੇ ਕਿਮ ਨੇ ਆਪਣੀ ਮਾਂ ਨੂੰ ਵੀ ਝੂਠੇ ਲੈਟਰ ਇਸ ਲਈ ਲਿਖੇ ਕਿਉਂਕਿ ਉਹ ਬਹੁਤ ਬਿਮਾਰ ਸੀ। ਤੇ ਜਦੋਂ ਉਸ ਦੀ ਬਿਮਾਰ ਮਾਂ ਨੂੰ ਪਤਾ ਲੱਗਾ ਕਿ ਉਸ ਦਾ ਵਿਆਹ ਹੋ ਗਿਆ ਹੈ ਤੇ ਉਸ ਦਾ ਇੱਕ ਮੁੰਡਾ ਵੀ ਹੈ, ਤਾਂ ਉਸ ਦੀ ਮਾਂ ਆਪਣੀ ਬਿਮਾਰੀ ਤੋਂ ਠੀਕ ਹੋ ਗਈ ਤੇ ਇਹ ਸਾਰੇ ਝੂਠ ਕਿਮ ਨੇ ਭਲੇ ਲਈ ਬੋਲੇ। ਇਹ ਸੁਣ ਕੇ ਗੋਡ ਆਫ ਡਿਸੀਜ਼ ਕਿਮ ਨੂੰ ਮਾਫ ਕਰ ਦਿੰਦਾ ਆ। ਫਿਰ ਇਹ ਤਿੰਨੋਂ ਆਪਣੇ ਅਗਲੇ ਟ੍ਰਾਇਲ ਲਈ ਨਿਕਲ ਜਾਂਦੇ ਨੇ।
ਦੂਜੀ ਸਾਈਡ ਧਰਤੀ ਤੇ ਜਮਦੂਤ ਏ ਨੂੰ ਦਿਖਾਇਆ ਜਾਂਦਾ ਹੈ। ਉਹ ਕਿਮ ਦੇ ਘਰ ਜਾ ਕੇ ਦੇਖਦਾ ਹੈ, ਜਿੱਥੇ ਕਿਮ ਦੀ ਮਾਂ ਨਹੀਂ, ਉਹਦੇ ਭਰਾ ਦੀ ਮੌਤ ਹੋਈ ਸੀ। ਇਸ ਲਈ ਜਮਦੂਤ ਏ ਕਿਮ ਦੀ ਫੋਟੋ ਦੇ ਅੱਗੇ ਜੋ ਦੋ ਅਗਰਬੱਤੀਆਂ ਲੱਗੀਆਂ ਹੁੰਦੀਆਂ ਨੇ, ਉਸ ਨਾਲ ਕਿਮ ਦੇ ਭਰਾ ਜਿਮ ਦੀ ਆਤਮਾ ਨੂੰ ਬਾਹਰ ਕੱਢਦਾ ਆ ਤੇ ਉਸ ਨੂੰ ਪੁੱਛਦਾ ਆ ਕਿ ਦੱਸ ਤੇਰੀ ਮੌਤ ਕਿਵੇਂ ਹੋਈ। ਪਰ ਕਿਮ ਦੇ ਭਰਾ ਜਿਮ ਦੀ ਆਤਮਾ ਇੱਥੋਂ ਭੱਜ ਜਾਂਦੀ ਆ। ਜਮਦੂਤ ਉਹਦਾ ਪਿੱਛਾ ਕਰਦਾ ਆ, ਪਰ ਉਹ ਆਤਮਾ ਉਸ ਦੇ ਹੱਥ ਨਹੀਂ ਲੱਗਦੀ। ਇਸ ਲਈ ਹੁਣ ਜਮਦੂਤ ਇਹ ਆਪਣੀਆਂ ਸ਼ਕਤੀਆਂ ਨਾਲ ਅਤੀਤ ਦੇ ਪਲ ਵਿੱਚ ਜਾ ਕੇ ਦੇਖਦਾ ਆ ਕਿ ਕਿਮ ਦੇ ਭਰਾ ਜਿਮ ਦੀ ਮੌਤ ਹੋਈ ਕਿਵੇਂ ਸੀ। ਫਿਰ ਜਮਦੂਤ ਇਹ ਦੇਖਦਾ ਹੈ ਕਿ ਕਿਮ ਦੇ ਭਰਾ ਜਿਮ ਦਾ ਦੋਸਤ ਹੁੰਦਾ ਹੈ, ਜੋ ਜਿਮ ਨੂੰ ਉਸ ਦੇ ਭਰਾ ਕਿਮ ਦੀ ਮੌਤ ਦਾ ਅਫਸੋਸ ਕਰ ਰਿਹਾ ਸੀ ਤੇ ਉਸ ਟਾਈਮ ਉਹ ਦੋਵੇਂ ਇੱਕ ਦੂਜੇ ਨੂੰ ਗਲੇ ਲੱਗਦੇ ਨੇ ਤੇ ਫਿਰ ਜਿਮ ਦੇ ਦੋਸਤ ਤੋਂ ਗਲਤੀ ਨਾਲ ਗੋਲੀ ਚੱਲ ਜਾਂਦੀ ਆ, ਜਿਸ ਵਿੱਚ ਜਿਮ ਦੀ ਮੌਤ ਹੋ ਗਈ ਸੀ। ਜਿਮ ਦੇ ਦੋਸਤ ਨੇ ਆਪਣੇ ਸੀਨੀਅਰ ਨੂੰ ਬੁਲਾਇਆ, ਪਰ ਉਦੋਂ ਤੱਕ ਜਿਮ ਮਰ ਗਿਆ ਸੀ। ਜਿਮ ਦਾ ਸੀਨੀਅਰ ਇਸ ਗੱਲ ਤੇ ਬਹੁਤ ਗੁੱਸੇ ਹੁੰਦਾ ਆ, ਪਰ ਫਿਰ ਉਹ ਕੁਝ ਸੋਚਦੇ ਹਨ। ਉਹ ਸੀਨੀਅਰ ਆਪਣੇ ਆਪ ਨੂੰ ਸੰਭਾਲਦਾ ਹੋਇਆ ਉਸ ਜਵਾਨ ਨੂੰ ਕਹਿੰਦਾ ਹੈ ਕਿ ਤੂੰ ਜੋ ਕੁਝ ਵੀ ਕੀਤਾ ਗਲਤੀ ਨਾਲ ਕੀਤਾ, ਇਸ ਲਈ ਤੇਰੀ ਇਹਦੇ ਵਿੱਚ ਕੋਈ ਵੀ ਗਲਤੀ ਨਹੀਂ ਆ। ਇਸ ਲਈ ਸਾਨੂੰ ਹੁਣ ਜਿਮ ਦੀ ਬੋਡੀ ਨੂੰ ਠਿਕਾਣੇ ਲਗਾਉਣਾ ਪਏਗਾ। ਦਰਅਸਲ ਉਹ ਇਹ ਸਭ ਇਸ ਲਈ ਕਰਦਾ ਹੈ ਕਿਉਂਕਿ ਅਗਲੇ ਮਹੀਨੇ ਇਹਦੀ ਪ੍ਰਮੋਸ਼ਨ ਹੁੰਦੀ ਆ ਤੇ ਇਹ ਨਹੀਂ ਸੀ ਚਾਹੁੰਦਾ ਕਿ ਇਸ ਦੀ ਪ੍ਰਮੋਸ਼ਨ ਦੇ ਵਿੱਚ ਕੋਈ ਵੀ ਵਿਘਨ ਪਵੇ। ਇਸ ਲਈ ਉਹ ਕਿਮ ਦੇ ਭਰਾ ਜਿਮ ਦੀ ਲਾਸ਼ ਨੂੰ ਜੰਗਲ ਵਿੱਚ ਦਫਨਾ ਦਿੰਦੇ ਹਨ ਤੇ ਉਸ ਦਾ ਅੰਤਿਮ ਸੰਸਕਾਰ ਨਹੀਂ ਕਰਦੇ। ਅਗਲੇ ਦਿਨ ਜਿਮ ਦੇ ਘਰ ਆ ਕੇ ਫੌਜੀ ਦੱਸਦੇ ਨੇ ਜਿਮ ਦੀ ਮਾਂ ਨੂੰ ਕਿ ਤੇਰਾ ਮੁੰਡਾ ਨੌਕਰੀ ਛੱਡ ਕੇ ਭੱਜ ਗਿਆ ਹੈ। ਉੱਥੇ ਹੀ ਜਮਦੂਤ ਇਹ ਜਿਮ ਦੀ ਆਤਮਾ ਨੂੰ ਕਾਬੂ ਕਰ ਲੈਂਦਾ ਆ। ਜਮਦੂਤ ਇਹ ਕਹਿੰਦਾ ਆ ਕਿ ਤੂੰ ਮੇਰੇ ਨਾਲ ਚੱਲ ਤੇ ਮੈਂ ਤੈਨੂੰ ਪੁਨਰ ਜਨਮ ਦਿਲਾਵਾਂਗਾ। ਜਿਮ ਦੇ ਭਰਾ ਦੀ ਆਤਮਾ ਕਹਿੰਦੀ ਹੈ ਕਿ ਢੱਠੇ ਖੂਹ 'ਚ ਗਿਆ ਪੁਨਰ ਜਨਮ, ਮੈਂ ਉਹਨਾਂ ਦੋਵਾਂ ਤੋਂ ਬਦਲਾ ਲਵਾਂਗਾ ਜਿਨ੍ਹਾਂ ਨੇ ਮੈਨੂੰ ਜਿਉਂਦੇ ਹੀ ਦਫਨਾ ਦਿੱਤਾ ਸੀ। ਫਿਰ ਜਮਦੂਤ ਇਹ ਕਹਿੰਦਾ ਹੈ ਕਿ ਜੇ ਤੂੰ ਮੇਰੇ ਨਾਲ ਨਹੀਂ ਗਿਆ ਤਾਂ ਤੇਰੇ ਭਰਾ ਨੂੰ ਵੀ ਮੁਕਤੀ ਨਹੀਂ ਮਿਲੇਗੀ। ਜਿਮ ਕਹਿੰਦਾ ਹੈ ਕਿ ਕਿਹੜਾ ਭਰਾ, ਜਿਹੜਾ ਸਾਨੂੰ 15 ਸਾਲ ਪਹਿਲਾਂ ਛੱਡ ਕੇ ਚਲਾ ਗਿਆ ਸੀ? ਤੇ ਇਸ ਤੋਂ ਬਾਅਦ ਜਮਦੂਤ ਇਹ ਜਿਮ ਨੂੰ ਆਪਣੇ ਕੋਲ ਆਪਣੇ ਨਾਲ ਲੈ ਕੇ ਜਾਂਦਾ ਆ ਤੇ ਉਸ ਦੋਸਤ ਕੋਲ ਲੈ ਕੇ ਜਾਂਦਾ ਆ ਜਿਸ ਤੋਂ ਗਲਤੀ ਨਾਲ ਜਿਮ ਤੇ ਗੋਲੀ ਲੱਗੀ ਸੀ। ਉਹ ਦੋਸਤ ਜਿਮ ਦੀ ਮਾਂ ਨੂੰ ਇੱਕ ਮੈਪ ਦਿੰਦਾ ਆ, ਜਿਸ ਵਿੱਚ ਜਿਮ ਦੇ ਦਫਨ ਹੋਣ ਦੀ ਨਿਸ਼ਾਨੀ ਹੁੰਦੀ ਆ। ਇਹ ਉਹ ਇਸ ਲਈ ਕਰਦੇ ਆ ਕਿਉਂਕਿ ਜਿਮ ਉਸ ਦਾ ਬਹੁਤ ਵਧੀਆ ਦੋਸਤ ਸੀ, ਇਸ ਲਈ ਉਹ ਆਪਣੇ ਗੁਨਾਹਾਂ ਦੀ ਮਾਫੀ ਮੰਗਣਾ ਚਾਹੁੰਦਾ ਸੀ। ਤੇ ਇਸ ਤੋਂ ਬਾਅਦ ਜਿਮ ਦਾ ਦੋਸਤ ਸੁਸਾਈਡ ਕਰਨ ਲੱਗਦਾ ਆ। ਜਿਮ ਤੋਂ ਆਪਣੇ ਦੋਸਤ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ, ਇਸ ਲਈ ਉਹ ਜਮਦੂਤ ਨੂੰ ਉਹਦੀ ਮਦਦ ਕਰਨ ਲਈ ਕਹਿੰਦਾ ਆ। ਜਮਦੂਤ ਇਹ ਦੇ ਇਹ ਸਭ ਅਸੂਲਾਂ ਦੇ ਖਿਲਾਫ ਸੀ, ਪਰ ਜਿਮ ਦੇ ਬਾਰ-ਬਾਰ ਕਹਿਣ ਤੇ ਜਮਦੂਤ ਇਹ ਉਸ ਦੀ ਹੈਲਪ ਕਰ ਦਿੰਦਾ ਆ। ਦੂਜੀ ਦੁਨੀਆ ਵਿੱਚ ਅਸੀਂ ਕਿਮ ਨੂੰ ਦੇਖਦੇ ਹਾਂ, ਜਿੱਥੇ ਕਿਮ 3 ਟਰਾਇਲ ਪਾਰ ਕਰ ਚੁੱਕਾ ਸੀ ਤੇ ਹੁਣ ਉਸ ਦਾ ਚੌਥਾ ਟਰਾਇਲ ਹੁੰਦਾ ਆ, ਪਰ ਚੌਥਾ ਅਤੇ ਪੰਜਵਾਂ ਟਰਾਇਲ ਉਸ ਤੇ ਲਾਗੂ ਨਹੀਂ ਹੁੰਦਾ।
ਕਿਉਂਕਿ ਇਸ ਟ੍ਰਾਇਲ ਵਿੱਚ ਵਿਸ਼ਵਾਸਘਾਤ ਤੇ ਅਨਿਆਏ ਕਰਨ ਦਾ ਹੁੰਦਾ ਆ। ਪਰ ਕਿਮ ਨੇ ਆਪਣੀ ਪੂਰੀ ਲਾਈਫ ਵਿੱਚ ਕਿਸੇ ਨਾਲ ਵੀ ਵਿਸ਼ਵਾਸਘਾਤ ਜਾਂ ਧੋਖਾ ਨਹੀਂ ਸੀ ਕੀਤਾ। ਤੇ ਹੁਣ ਉਸ ਦਾ ਛੇਵਾਂ ਟ੍ਰਾਇਲ ਹੁੰਦਾ ਆ, ਹੈਲ ਆਫ ਵਾਇਲੈਂਸ, ਜਿੱਥੇ ਕਿਮ ਤੇ ਇਲਜ਼ਾਮ ਹੁੰਦਾ ਹੈ ਕਿ ਕਿਮ ਨੇ ਛੋਟੇ ਭਰਾ ਜਿਮ ਨੂੰ ਬਹੁਤ ਮਾਰਿਆ ਸੀ ਜਦੋਂ ਉਹ ਉਸ ਦਿਨ ਬਹੁਤ ਬਿਮਾਰ ਵੀ ਸੀ। ਤੇ ਉਸ ਗੱਲ ਦਾ ਕਿਮ ਦੇ ਕੋਲ ਕੋਈ ਵੀ ਜਵਾਬ ਨਹੀਂ ਹੁੰਦਾ ਤੇ ਨਾ ਹੀ ਉਸ ਦੇ ਦੋਨਾਂ ਜਮਦੂਤਾਂ ਬੀ ਅਤੇ ਸੀ ਦੇ ਕੋਲ। ਇਸ ਲਈ ਹੈਲ ਆਫ ਵਾਇਲੈਂਸ ਕਿਮ ਨੂੰ ਸਜ਼ਾ ਦੇਣ ਲੱਗਦੇ ਨੇ, ਪਰ ਜਮਦੂਤ ਬੀ ਤੇ ਸੀ ਜਮਦੂਤ ਏ ਨੂੰ ਕਹਿੰਦੇ ਨੇ ਕਿ ਕਿਮ ਨੂੰ ਸਜ਼ਾ ਹੋਣ ਲੱਗੀ ਆ। ਜਮਦੂਤ ਏ ਕਹਿੰਦਾ ਹੈ ਕਿ ਤੂੰ ਫਾਈਨਲ ਵਰਡਿਕਟ ਦੀ ਮੰਗ ਕਰ, ਪਰ ਜੇਕਰ ਇਹ ਜਮਦੂਤ ਫਾਈਨਲ ਵਰਡਿਕਟ ਦੀ ਮੰਗ ਕਰਦੇ ਨੇ ਤਾਂ ਇਹਨਾਂ ਨੂੰ ਵੀ ਕਿਮ ਦੇ ਨਾਲ ਹੀ ਸਜ਼ਾ ਹੋ ਜਾਣੀ ਸੀ। ਤੇ ਇਸ ਤੋਂ ਬਾਅਦ ਇਹ ਜਮਦੂਤ ਹੁਣ ਕਿਮ ਨੂੰ ਲੈ ਕੇ ਫਾਈਨਲ ਟ੍ਰਾਇਲ ਤੇ ਲੈ ਕੇ ਜਾਂਦੇ ਨੇ। ਧਰਤੀ ਤੇ ਦਿਖਾਇਆ ਜਾਂਦਾ ਹੈ ਕਿ ਜਮਦੂਤ ਏ ਨੇ ਕਿਮ ਦੇ ਭਰਾ ਜਿਮ ਦਾ ਚੰਗੀ ਤਰ੍ਹਾਂ ਅੰਤਿਮ ਸੰਸਕਾਰ ਕਰ ਦਿੱਤਾ ਹੈ, ਇਸ ਲਈ ਉਸ ਦਾ ਜੋ ਭਿਆਨਕ ਰੂਪ ਹੁੰਦਾ ਹੈ ਉਹ ਬਦਲ ਜਾਂਦਾ ਹੈ। ਕਿਮ ਹੁਣ ਆਪਣੇ ਆਖਰੀ ਟ੍ਰਾਇਲ ਵੱਲ ਜਾਂਦਾ ਹੈ, ਜਿੱਥੇ ਜਮਦੂਤ ਸੀ ਕਿਮ ਨੂੰ ਪੁੱਛਦੀ ਹੈ ਕਿ ਕੀ ਉਸਨੇ ਆਪਣੀ ਮਾਂ ਨੂੰ ਸੱਚੀ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਦਰਅਸਲ ਇਹ ਜੋ ਟ੍ਰਾਇਲ ਹੁੰਦਾ ਹੈ, ਇਸ ਟ੍ਰਾਇਲ ਵਿੱਚ ਕਿਮ ਨੂੰ 15 ਸਾਲ ਪਹਿਲਾਂ ਉਸ ਦੀ ਮਾਂ ਨੂੰ ਮਾਰਨ ਦੀ ਸਜ਼ਾ ਮਿਲਣੀ ਸੀ। ਕਿਮ ਕਹਿੰਦਾ ਹੈ ਕਿ ਮੈਂ ਉਸ ਟਾਈਮ ਉਹ ਕੰਮ ਇਸ ਲਈ ਕੀਤਾ ਸੀ ਕਿ ਉਸ ਟਾਈਮ ਸਾਡੇ ਕੋਲ ਕੋਈ ਵੀ ਪੈਸਾ ਨਹੀਂ ਸੀ ਤੇ ਮੈਂ ਆਪਣੀ ਮਾਂ ਨੂੰ ਦੁਖੀ ਨਹੀਂ ਸੀ ਦੇਖਣਾ ਚਾਹੁੰਦਾ। ਇਸ ਲਈ ਮੈਂ ਸੋਚਿਆ ਸੀ ਕਿ ਸਭ ਤੋਂ ਪਹਿਲਾਂ ਮੈਂ ਆਪਣੀ ਮਾਂ, ਫਿਰ ਆਪਣੇ ਭਰਾ ਤੇ ਫਿਰ ਆਪਣੇ ਆਪ ਨੂੰ ਖਤਮ ਕਰ ਦੇਵਾਂਗਾ। ਪਰ ਜਦੋਂ ਮੈਂ ਆਪਣੀ ਮਾਂ ਨੂੰ ਮਾਰਨ ਵਾਲਾ ਸੀ, ਉਦੋਂ ਤੱਕ ਮੇਰੇ ਭਰਾ ਨੇ ਮੈਨੂੰ ਰੋਕ ਲਿਆ ਸੀ। ਮੈਂ ਆਪਣੇ ਆਪੇ ਤੋਂ ਬਾਹਰ ਹੋ ਗਿਆ ਤੇ ਮੈਂ ਉਸ ਨੂੰ ਬਹੁਤ ਮਾਰਿਆ, ਹਾਲਾਂਕਿ ਉਹ ਬਿਮਾਰ ਵੀ ਸੀ। ਤੇ ਫਿਰ ਮੈਂ ਆਪਣਾ ਘਰ ਛੱਡ ਦਿੱਤਾ ਤੇ ਮੈਂ ਤੈਅ ਕੀਤਾ ਕਿ ਮੈਂ ਆਪਣੀ ਲਾਈਫ ਆਪਣੀ ਮਾਂ ਤੇ ਆਪਣੇ ਭਰਾ ਲਈ ਜੀਵਾਂਗਾ। ਤੇ ਉਸ ਦਿਨ ਤੋਂ ਬਾਅਦ ਮੈਂ ਕਦੇ ਵੀ ਆਪਣੀ ਮਾਂ ਨੂੰ ਨਹੀਂ ਮਿਲਿਆ ਤੇ ਮੈਂ ਆਪਣੀ ਮਾਂ ਦੇ ਨਾਲ ਖੱਤ ਦੇ ਸਹਾਰੇ ਗੱਲ ਕਰਦਾ ਸੀ। ਧਰਤੀ ਤੇ ਅਸੀਂ ਦੇਖਦੇ ਹਾਂ ਕਿਮ ਦਾ ਭਰਾ ਜਿਮ ਤੇ ਜਮਦੂਤ ਏ ਜਿਮ ਦੇ ਆਰਮੀ ਕੈਂਪ ਵਿੱਚ ਜਾਂਦੇ ਨੇ, ਜਿੱਥੇ ਕਿਮ ਦੀ ਮਾਂ ਵੀ ਆ ਜਾਂਦੀ ਆ ਤੇ ਉਸ ਦੇ ਕੋਲ ਉਹ ਮੈਪ ਹੁੰਦਾ ਆ ਜਿਸ ਵਿੱਚ ਜਿਮ ਦੇ ਦਫਨ ਹੋਣ ਦੀ ਨਿਸ਼ਾਨੀ ਹੁੰਦੀ ਆ। ਇੱਥੇ ਜਿਮ ਦਾ ਸੀਨੀਅਰ ਜਿਮ ਦੀ ਮਾਂ ਦੇ ਕੋਲ ਉਹ ਮੈਪ ਦੇਖ ਕੇ ਬਹੁਤ ਗੁੱਸੇ ਵਿੱਚ ਆ ਜਾਂਦਾ ਆ ਤੇ ਉਹ ਇਸ ਲਈ ਜਿਮ ਦੀ ਮਾਂ ਨੂੰ ਧੱਕਾ ਦੇ ਦਿੰਦਾ ਆ। ਜਦੋਂ ਜਿਮ ਦੀ ਆਤਮਾ ਇਹ ਦੇਖਦੀ ਆ ਤਾਂ ਉਹ ਇੱਕ ਵਿਸ਼ਾਲ ਆਤਮਾ ਵਿੱਚ ਤਬਦੀਲ ਹੋ ਜਾਂਦੀ ਆ ਤੇ ਉਹ ਉਸ ਸੀਨੀਅਰ ਨੂੰ ਮਾਰਨ ਵਾਲਾ ਹੁੰਦਾ ਆ, ਪਰ ਉਹ ਦੂਜੀ ਦੁਨੀਆ ਵਿੱਚ ਆਪਣੇ ਭਰਾ ਨੂੰ ਦੇਖਦਾ ਆ ਜੋ ਹੁਣ ਰੇਤ ਵਿੱਚ ਧੱਸ ਰਿਹਾ ਸੀ। ਇਹ ਦੇਖ ਕੇ ਜਿਮ ਆਪਣੇ ਸੀਨੀਅਰ ਨੂੰ ਨਹੀਂ ਮਾਰਦਾ। ਫਿਰ ਕਿਮ ਆਪਣੇ ਲਾਸਟ ਟ੍ਰਾਇਲ ਗੋਡ ਆਫ ਜਮੂਰਾ ਦੇ ਕੋਲ ਪਹੁੰਚਦਾ ਆ ਤੇ ਫਿਰ ਇੱਥੇ ਕਿਮ ਦੇ ਗੁਨਾਹਾਂ ਨੂੰ ਦੱਸਿਆ ਜਾਂਦਾ ਹੈ। ਕਿਮ ਤੇ ਇਲਜ਼ਾਮ ਹੁੰਦਾ ਹੈ ਕਿ ਉਸ ਨੇ ਆਪਣੀ ਮਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਕਿਮ ਨੂੰ ਉਦੋਂ ਲੱਗਿਆ ਸੀ ਕਿ ਉਸ ਦੀ ਮਾਂ ਸੁੱਤੀ ਪਈ ਸੀ, ਪਰ ਉਹ ਉਦੋਂ ਜਾਗ ਰਹੀ ਸੀ।
ਕਿਮ ਨੂੰ ਜਦੋਂ ਇਹ ਸੱਚ ਪਤਾ ਲੱਗਦਾ ਹੈ ਤਾਂ ਉਸ ਨੂੰ ਬਹੁਤ ਦੁੱਖ ਹੁੰਦਾ ਹੈ। ਇਸ ਲਈ ਉਹ ਜਮਰਾਜ ਨੂੰ ਕਹਿੰਦਾ ਹੈ ਕਿ ਮੈਨੂੰ ਤੁਸੀਂ ਸਜ਼ਾ ਦੇਵੋ। ਕਿਮ ਦਾ ਸਾਰਾ ਹੀ ਪਾਸਟ ਦਿਖਾਇਆ ਜਾਂਦਾ ਆ। ਇੱਥੇ ਕਿਮ ਦੀ ਮਾਂ ਆਪਣੇ ਸੁਪਨੇ ਵਿੱਚ ਆਪਣੇ ਮੁੰਡੇ ਨੂੰ ਦੇਖਦੀ ਹੈ, ਜਿੱਥੇ ਕਿਮ ਆਪਣੀ ਮਾਂ ਤੋਂ ਮਾਫੀ ਮੰਗਦਾ ਹੈ। ਕਿਮ ਦੀ ਮਾਂ ਕਹਿੰਦੀ ਹੈ ਕਿ ਇਸ ਵਿੱਚ ਤੇਰੀ ਕੋਈ ਗਲਤੀ ਨਹੀਂ ਸੀ, ਮੈਂ ਤੈਨੂੰ ਕਦੋਂ ਦਾ ਮਾਫ ਕਰ ਦਿੱਤਾ ਹੈ। ਜਮਰਾਜ ਇਹ ਸੁਣ ਕੇ ਕਹਿੰਦਾ ਹੈ ਕਿ ਜੇਕਰ ਧਰਤੀ ਤੇ ਲੋਕ ਇੱਕ ਦੂਜੇ ਦੇ ਗੁਨਾਹ ਮਾਫ ਕਰ ਦਿੰਦੇ ਨੇ ਤਾਂ ਉਹਨਾਂ ਨੂੰ ਇੱਥੇ ਵੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਕਿਮ ਦੇ ਭਰਾ ਜਿਮ ਨੇ ਵੀ ਉਹਨੂੰ ਮਾਫ ਕਰ ਦਿੱਤਾ ਸੀ ਤੇ ਇਸੇ ਤਰ੍ਹਾਂ ਕਿਮ ਆਪਣੀ ਸੱਤੇ ਟਰਾਇਲ ਪਾਰ ਕਰ ਲੈਂਦਾ ਹੈ ਤੇ ਫਿਰ ਕਿਮ ਦੀ ਆਤਮਾ ਸੱਚ ਅਤੇ ਪਵਿੱਤਰ ਨਾਲ ਚਮਕ ਉੱਠਦੀ ਆ ਤੇ ਕਿਮ ਜਮਦੂਤ ਸੀ ਨੂੰ thank you ਬੋਲਦੇ ਹੋਏ ਕਿਮ ਦੀ ਆਤਮਾ ਗਾਇਬ ਹੋ ਜਾਂਦੀ ਆ। ਧਰਤੀ ਤੇ ਕਿਮ ਦੇ ਭਰਾ ਜਿਮ ਨੂੰ ਦਿਖਾਇਆ ਜਾਂਦਾ ਆ, ਜਿਹਦੇ ਸਾਹਮਣੇ ਜਮਦੂਤ A ਅਤੇ B ਹੁੰਦੇ ਨੇ ਤੇ ਉਹਨਾਂ ਦੇ ਹੱਥ ਵਿੱਚ ਇੱਕ ਕਾਰਡ ਹੁੰਦਾ ਹੈ ਤੇ ਇਹ ਕਾਰਡ ਹੁੰਦਾ ਹੈ ਪੈਰਾਗੋਨ ਦਾ, ਯਾਨੀ ਕਿ ਕਿਮ ਦਾ ਭਰਾ ਜਿਮ ਵੀ ਪੈਰਾਗੋਨ ਹੈ ਤੇ ਉਸ ਦੀ ਆਤਮਾ ਵੀ ਪਵਿੱਤਰ ਆਤਮਾ ਹੈ। ਤੇ ਹੁਣ ਇਹਨਾਂ ਜਮਦੂਤਾਂ ਨੂੰ ਇੱਕ ਹੋਰ ਆਤਮਾ ਨੂੰ 49 ਦਿਨਾਂ ਵਿੱਚ ਜਸਟਿਸ ਦਿਵਾਉਣਾ ਹੋਵੇਗਾ ਤੇ ਇਸ ਤੋਂ ਬਾਅਦ ਇਹਨਾਂ ਜਮਦੂਤਾਂ ਨੂੰ ਵੀ ਰੀਬਰਥ ਮਿਲ ਜਾਵੇਗਾ। ਤੇ ਅਖੀਰ ਤੇ ਇਹ ਦਿਖਾਇਆ ਜਾਂਦਾ ਹੈ ਕਿ ਇਹ ਤਿੰਨੋਂ ਜਮਦੂਤ ਕਿਮ ਦੇ ਭਰਾ ਜਿਮ ਨੂੰ ਦੂਜੀ ਦੁਨੀਆ ਵਿੱਚ ਲੈ ਗਏ ਨੇ ਤੇ ਜੇਕਰ ਇਹ ਉਸ ਨੂੰ ਵੀ 49 ਦਿਨਾਂ ਵਿੱਚ ਮੁਕਤੀ ਦਵਾ ਦਿੰਦੇ ਨੇ ਤਾਂ ਇਹਨਾਂ ਸਾਰਿਆਂ ਦਾ ਵੀ ਪੁਨਰ ਜਨਮ ਹੋ ਜਾਵੇਗਾ। ਤੇ ਇੱਥੇ ਹੀ ਇਹ ਮੂਵੀ ਦਾ ਦੀ ਐਂਡ ਹੋ ਜਾਂਦਾ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। Thank you, ਧੰਨਵਾਦ।